ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ B A semester sixth, ਛੇਵਾਂ semester, Punjab University Chandigarh Punjab University Chandigarh students ਦੇ ਲਈ ਜਿਹੜੇ ਆਪਾਂ ਤੁਹਾਡੀ ਤਿਆਰੀ ਸ਼ੁਰੂ ਕਰਨ ਜਾ ਰਹੇ ਹਾਂ ਸਮੈਸਟਰ ਛੇ ਦੀ। ਸੋ ਚੈਨਲ ਦੇ ਨਾਲ ਜ਼ਰੂਰ ਜ਼ਰੂਰ ਜੁੜੋ ਤੇ ਹੋਰ ਵੀ ਜਿਹੜੇ ਬੱਚੇ ਹਨਾ ਪਲੱਸ ਵਨ ਪਲੱਸ ਟੂ ਚ ਨੇ, ਟੈਂਥ ਚ ਨੇ, ਏਟਥ ਚ ਨੇ ਤੇ semester first, second, third, fourth, fifth ਚ ਨੇ ਹਨਾ, ਉਹਨਾਂ ਸਿਕਸਥ ਨੇ, ਉਹਨਾਂ ਨੂੰ ਵੀ ਚੈਨਲ ਦੇ ਨਾਲ ਜੋੜੋ ਤਾਂ ਕਿ ਵੀਡੀਓਜ਼ ਨੂੰ ਵੱਧ ਤੋਂ ਵੱਧ ਜਿਹੜੇ ਕਿ ਸਪੋਰਟ ਮਿਲੇ ਹਨਾ। ਮੈਨੂੰ ਵੀ ਫਿਰ ਮੋਟੀਵੇਸ਼ਨ ਮਿਲਦੀ ਹੈ ਕਿ ਹਾਂ, ਇੰਨੇ ਵਿਊ ਆਏ, ਇੰਨੇ ਬੱਚਿਆਂ ਨੇ ਵੀਡੀਓ ਦੇਖੀ, ਤਾਂ ਮੈਂ ਵੀਡੀਓ ਜ਼ਰੂਰ ਹਨਾ ਟਾਈਮ ਟੂ ਟਾਈਮ ਕੱਢ ਕੇ ਬਣਾਉਂਦੀ ਹਾਂ। ਜਦੋਂ ਰਾਜੇ ਵਿਊਜ਼ ਨਹੀਂ ਆਉਂਦੇ, ਫਿਰ ਮੈਨੂੰ ਇਹ ਹੁੰਦਾ ਵੀ ਮੈਂ ਇੰਨਾ ਆਪਣਾ ਟਾਈਮ ਵੀ ਕੱਢ ਕੇ ਹਨਾ ਵੀਡੀਓਜ਼ ਬਣਾ ਰਹੀ ਹਾਂ, ਫਿਰ ਨਹੀਂ ਆਪਣਾ ਮਨ ਕਰਦਾ ਹੁੰਦਾ ਕੰਮ ਕਰਨ ਨੂੰ। ਸੋ ਸਮੈਸਟਰ ਸਿਕਸਥ ਪਹਿਲਾਂ ਆਪਾਂ syllabus ਡਿਸਕਸ ਕਰ ਰਹੇ ਹਾਂ। ਪੰਤਾਲੀ ਮਾਰਕਸ ਦਾ ਪੇਪਰ ਹੋਣਾ ਤੁਹਾਡਾ ਰਿਟਨ ਇਹ, ਜਿਹਦੇ ਵਿੱਚੋਂ ਪਾਸਿੰਗ ਸਕੋਰ ਹੈਗੇ ਨੇ ਤੁਹਾਡੇ ਸੋਲਾਂ, ਸੋਲਾਂ ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਦੇ ਲਈ। ਇਹਦੇ ਵਿੱਚ ਆਪਾਂ ਪੇਪਰ ਦਾ ਪੈਟਰਨ ਵੀ ਦੱਸਾਂਗੇ, ਠੀਕ ਹੈ। ਹਾਂਜੀ, ਸਭ ਤੋਂ ਪਹਿਲਾਂ ਨਾਵਲ ਆ, ਤੁਹਾਨੂੰ ਨਾਵਲ ਦੇ ਵਿੱਚੋਂ ਤੁਹਾਨੂੰ ਪੇਪਰ ਆਉਣਾ ਵੀਹ ਮਾਰਕਸ ਦਾ। ਫਿਰ ਤੁਹਾਨੂੰ ਅਖਬਾਰਾਂ ਲਈ ਪ੍ਰੈਸ ਨੋਟ ਤੁਸੀਂ ਤਿਆਰ ਕਰਨੇ ਨੇ, ਹੈਗਾ ਅੱਠ ਮਾਰਕਸ ਦਾ। ਗੁਰਮੁਖੀ ਲਿਪੀ ਬਾਰੇ ਕੁਐਸਚਨਸ ਸੱਤ ਮਾਰਕਸ ਦਾ। ਜਿਹੜੀ ਵਿਆਕਰਨ ਆ ਉਹ ਤੁਹਾਡੀ ਦਸ ਮਾਰਕਸ ਦੀ ਆ, ਠੀਕ ਹੈ। ਹਾਂਜੀ, ਜਿਹੜਾ ਨਾਵਲ ਹੈਗਾ ਇਹ ਹੈਗਾ ਤੁਹਾਡਾ ਅਨੂਪ ਕੌਰ, ਹਰਨਾਮ ਦਾਸ ਸਹਿਰਾਈ ਦਾ, ਪੰਜਾਬ ਸਾਹਿਤ ਪ੍ਰਕਾਸ਼ਨ ਅੰਮ੍ਰਿਤਸਰ। ਅਨੂਪ ਕੌਰ ਨਾਵਲ ਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਪੰਜ ਮਾਰਕਸ ਦੇ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ ਹੋਊਗੀ, ਦੋ ਦੇ ਵਿੱਚੋਂ ਤੁਸੀਂ ਇੱਕ ਦੀ ਵਿਆਖਿਆ ਕਰਨੀ ਹੋਊਗੀ ਪ੍ਰਸੰਗ। ਫਿਰ ਨਾਵਲ ਦਾ ਸਾਰ, ਵਿਸ਼ਾ ਵਸਤੂ ਅਤੇ ਪਾਤਰ ਚਿੱਤਰਣ ਸੰਬੰਧੀ ਦੋ ਕੁਐਸਚਨ ਆਉਣਗੇ, ਦੋ ਤੋਂ ਤੁਸੀਂ ਇੱਕ ਕਰਨਾ ਹੋਊਗਾ, ਇਹ ਦਸ ਮਾਰਕਸ ਦਾ ਹੋਊਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਹੈਗਾ ਨਾਵਲ ਦੇ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਉੱਤਰ ਆਉਣਗੇ, ਜਿਹੜੇ ਕਿ ਤਿੰਨ ਸਤਰਾਂ ਤੋਂ ਵੱਧ ਤੁਸੀਂ ਆਨਸਰ ਨਹੀਂ ਕਰਨਾ। ਅੱਠ ਕੁਐਸਚਨ ਆਉਣਗੇ, ਅੱਠ ਦੇ ਵਿੱਚੋਂ ਤੁਸੀਂ ਕੋਈ ਪੰਜ ਕਰਨੇ ਹੋਣਗੇ, ਹਰ ਕੁਐਸਚਨ ਵਨ ਵਨ ਮਾਰਕਸ ਦਾ ਹੋਊਗਾ। ਫਿਰ ਤੁਸੀਂ ਅਖਬਾਰ ਲਈ ਪ੍ਰੈਸ ਨੋਟ ਤਿਆਰ ਕਰਨੇ ਨੇ, ਕਾਲਜ ਦੀਆਂ ਸਾਹਿਤਿਕ ਸਰਗਰਮੀਆਂ, ਸੱਭਿਆਚਾਰਕ ਖੇਡਾਂ ਤੇ ਅਕਾਦਮਿਕ ਖੇਤਰ ਨਾਲ ਸੰਬੰਧਿਤ ਸਰਗਰਮੀਆਂ ਬਾਰੇ, ਅੱਠ ਮਾਰਕਸ ਦਾ, ਲਗਭਗ ਦੋ ਸੌ ਸ਼ਬਦਾਂ ਵਿੱਚ ਸਿਰਫ ਇੱਕ ਪ੍ਰੈਸ ਨੋਟ ਤਿਆਰ ਕਰਨ ਲਈ ਹੀ ਕਿਹਾ ਜਾਊ ਕਿਹਾ ਜਾਵੇ, ਠੀਕ ਹੈ। ਤੇ ਗੁਰਮੁਖੀ ਲਿਪੀ ਦੀ ਮੁੱਢਲੀ ਜਾਣ ਪਛਾਣ ਨਾਲ ਜਿਹੜੇ ਸੰਬੰਧਿਤ ਕੁਐਸਚਨ ਹੋਣਗੇ, ਗੁਰਮੁਖੀ ਲਿਪੀ ਦਾ ਨਾਮਕਰਨ ਨਾਲ ਕੁਐਸਚਨ ਹੈ, ਗੁਰਮੁਖੀ ਲਿਪੀ ਦੀ ਪੰਜਾਬੀ ਭਾਸ਼ਾ ਲਈ ਕੀ ਅਨੁਕੂਲਤਾ ਹੈ, ਇਹਦੀਆਂ ਵਿਸ਼ੇਸ਼ਤਾਵਾਂ, ਲਿਖਣ ਵਿਧੀ, ਆਰਥੋਗ੍ਰਾਫੀ, ਠੀਕ ਹੈ। ਇਹ ਤਿੰਨ ਕੁਐਸਚਨ ਆਉਣਗੇ, ਤਿੰਨ ਚੋਂ ਤੁਸੀਂ ਇੱਕ ਦਾ ਉੱਤਰ ਕਰਨਾ ਹੋਊਗਾ। ਸੋ ਇਹਨਾਂ ਚੋਂ ਕਿਹੜੇ ਕਿਹੜੇ ਮੋਸਟ ਇੰਪੋਰਟੈਂਟ ਨੇ ਆਪਾਂ ਨੂੰ ਤੁਹਾਨੂੰ ਪਾਸਿੰਗ ਫਾਰਮੂਲੇ ਵਾਲੀ ਵੀਡੀਓ ਜਦੋਂ ਅਪਲੋਡ ਕਰਾਂਗੇ ਜਦੋਂ ਦੱਸ ਦਾਂਗੇ। ਹਾਂਜੀ, ਵਿਆਕਰਨ ਸਿਧਾਂਤ ਤੇ ਵਿਹਾਰ, ਇਹਦੇ ਵਿੱਚੋਂ ਵਾਕ ਤੇ ਉਪਵਾਕ ਦੀ ਪਰਿਭਾਸ਼ਾ। ਇਹ ਵੈਸੇ ਗੁਰਮੁਖੀ ਲਿਪੀ ਵਾਲਾ ਤੇ ਵਾਕ ਤੇ ਉਪਵਾਕ ਵਾਲਾ, ਆਗਿਆਵਾਚਕ, ਪ੍ਰਸ਼ਨਵਾਚਕ ਆਪਾਂ ਸਾਰੇ ਚੈਨਲ ਤੇ ਕਰਵਾਏ ਹੋਏ ਨੇ। ਤੁਸੀਂ ਜਿਹੜਾ ਟੌਪਿਕ ਹੁੰਦਾ, ਟੌਪਿਕ ਲਿਖਣ ਤੋਂ ਬਾਅਦ ਬਾਏ Toor study classes ਲਿਖ ਲਿਆ ਕਰੋ, ਠੀਕ ਹੈ। ਫਿਰ ਮੇਰੀਆਂ ਵੀਡੀਓਜ਼ ਨੇ ਤੁਹਾਡੇ ਸਾਹਮਣੇ ਆਉਣਗੀਆਂ।
ਵਾਕ ਤੇ ਉਪਵਾਕ ਦੀ ਪਰਿਭਾਸ਼ਾ, ਵਾਕ ਬਣਤਰ, ਕਾਰਜ, ਠੀਕ ਹੈ, ਸਧਾਰਨ, ਸੰਯੁਕਤ ਤੇ ਮਿਸ਼ਰਿਤ ਵਾਕ ਹੋ ਗਿਆ, ਕਾਰਜ, ਪ੍ਰਸ਼ਨਵਾਚੀ, ਆਗਿਆਵਾਚੀ ਤੇ ਬਿਆਨੀਆ ਵਾਕ, ਵਿਵਹਾਰਿਕ ਪ੍ਰਸ਼ਨ, ਵਿਵਹਾਰਿਕ ਵਿਆਕਰਨ ਦੇ ਵਿੱਚੋਂ ਚਾਰ ਚੋਂ ਤੁਸੀਂ ਦੋ ਕਰਨੇ ਹੋਣਗੇ, ਟੂ ਟੂ ਮਾਰਕਸ ਦੇ, ਤੇ ਵਾਕ ਤੇ ਉਪਵਾਕ ਦੇ ਇਹ ਵਾਲੇ ਕੁਐਸਚਨਸ ਛੇ ਮਾਰਕਸ ਦੇ। ਸੋ ਇਹ ਹੈਗਾ ਤੁਹਾਡਾ ਜਿਹੜਾ ਕਿ ਪੇਪਰ ਦਾ ਪੈਟਰਨ ਐਂਡ ਤੁਹਾਡਾ syllabus ਪੰਜਾਬੀ ਕੰਪਲਸਰੀ, ਠੀਕ ਹੈ, ਪੰਜਾਬੀ ਲਾਜ਼ਮੀ ਦਾ। Thanks.